ਲੋ ਮਾਨਸਾ ਦੇ ਹਲਕਾ ਬੁਢਲਾਡਾ 'ਚ ਘੇਰ ਲਿਆ ਭਗਵੰਤ ਮਾਨ ਦਾ MLA ਪ੍ਰਿੰਸੀਪਲ ਬੁੱਧ ਰਾਮ। ਤਾਂ ਕਿਸਾਨਾਂ ਦੇ ਵੱਲੋਂ ਕੀਤਾ ਵਿਰੋਧ। ਹਰ ਪਾਸੇ ਦੇਖਣ ਨੂੰ ਮਿਲ ਰਹੀਆਂ ਅਜਿਹੀਆਂ ਤਸਵੀਰਾਂ, ਜਿੱਥੇ ਕਿ ਕਿਸਾਨ ਆਮ ਆਦਮੀ ਪਾਰਟੀ ਦੇ MLA, ਮੰਤਰੀਆਂ ਨੂੰ ਤੇ ਮੁੱਖ ਮੰਤਰੀ ਤੱਕ ਨੂੰ ਸਵਾਲ ਕਰਨ ਦੇ ਲਈ ਜਾਂਦੇ ਨੇ, ਉਸ ਵੇਲੇ ਪੁਲਿਸ ਦੇ ਨਾਲ ਪੇਚਾ ਪੈ ਜਾਂਦਾ, ਪੁਲਿਸ ਜਿਹੜੀ ਆ ਉਹਨਾਂ ਨੂੰ ਰੋਕਦੀ ਆ। ਤਾਂ ਮਾਨਸਾ ਦੇ ਬੁਢਲਾਡਾ ਦੇ ਵਿੱਚ ਵੀ ਅਜਿਹਾ ਕੁਝ ਦੇਖਣ ਨੂੰ ਮਿਲਿਆ, ਜਿੱਥੇ ਕਿ ਪ੍ਰਿੰਸੀਪਲ ਬੁੱਧ ਰਾਮ ਦਾ ਵਿਰੋਧ ਹੋਇਆ। ਆਖਰ ਕੀ ਕਾਰਨ ਨੇ, ਕਿਸਾਨਾਂ ਦੀ ਜ਼ੁਬਾਨੀ ਸੁਣਾਉਂਦੇ ਆ। ਸਾਡੇ ਸਹਿਯੋਗੀ ਜੁਗਰਾਜ ਸਿੰਘ ਭਿੱਖੀ ਦੇ ਵੱਲੋਂ ਕਿਸਾਨਾਂ ਦੇ ਨਾਲ ਗੱਲਬਾਤ।
ਅੱਜ ਬਲਾਕ ਬੁਢਲਾਡਾ ਦੇ ਪਿੰਡ ਰਾਮਨਗਰ ਭੱਠਲ ਦੇ ਵਿੱਚ ਆਮ ਆਦਮੀ ਪਾਰਟੀ ਦੇ MLA ਪ੍ਰਿੰਸੀਪਲ ਬੁੱਧਰਾਮ ਪਹੁੰਚ ਰਹੇ ਨੇ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਪੂਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਜੋ ਪਿਛਲੇ ਦਿਨਾਂ ਦੇ ਵਿੱਚ ਹਰਿਆਣੇ ਦੇ ਬਾਰਡਰਾਂ ਤੇ ਚੱਲ ਰਹੇ ਮੋਰਚਿਆਂ ਦਾ ਆਪਾਂ ਨੇ ਨੁਕਸਾਨ ਕੀਤਾ, ਪੰਜਾਬ ਸਰਕਾਰ ਨੇ ਬੁਲਡੋਜ਼ਰ ਚਲਾ ਕੇ ਕਰੋੜਾਂ ਰੁਪਈਆਂ ਦਾ ਸਮਾਨ ਮਲੀਆਮੇਟ ਕੀਤਾ, ਉਸ ਸਮਾਨ ਦੇ ਲਈ ਤੇ ਜੋ ਬਜ਼ੁਰਗਾਂ ਨੂੰ ਚੱਕ ਚੱਕ ਜੇਲ੍ਹਾਂ ਦੇ ਵਿੱਚ ਸਿੱਟਿਆ, ਇਸ ਗੱਲ ਦਾ ਰੋਸ ਹੈ ਕਿਸਾਨੀ ਦੇ ਉੱਪਰ। ਅੱਜ ਰਾਮਨਗਰ ਭੱਠਲ ਦੇ ਵਿੱਚ ਜਦੋਂ ਵੀ MLA ਬੁੱਧਰਾਮ ਆਉਂਦਾ ਤਾਂ ਉਸ ਦਾ ਜ਼ਬਰਦਸਤ ਵਿਰੋਧ ਹੈ ਜੋ ਉਹ ਕੀਤਾ ਜਾਵੇਗਾ। ਨਗਰ ਨਿਵਾਸੀ ਝੰਡੇ ਲੈ ਕੇ ਸਕੂਲ ਦੇ ਗੇਟ ਤੇ ਪਹੁੰਚ ਚੁੱਕੇ ਨੇ। ਅੱਜ ਬਲਾਕ ਬੁਢਲਾਡਾ ਦੇ ਪਿੰਡ ਰਾਮਨਗਰ ਭੱਠਲ ਦੇ ਵਿੱਚ ਆਮ ਆਦਮੀ ਪਾਰਟੀ ਦੇ MLA ਪ੍ਰਿੰਸੀਪਲ ਬੁੱਧਰਾਮ ਪਹੁੰਚ ਰਹੇ ਨੇ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਪੂਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਜੋ ਪਿਛਲੇ ਦਿਨਾਂ ਦੇ ਵਿੱਚ ਹਰਿਆਣੇ ਦੇ ਬਾਰਡਰਾਂ ਤੇ ਚੱਲ ਰਹੇ ਮੋਰਚਿਆਂ ਦਾ ਆਪਾਂ ਨੇ ਨੁਕਸਾਨ ਕੀਤਾ, ਪੰਜਾਬ ਸਰਕਾਰ ਨੇ ਬੁਲਡੋਜ਼ਰ ਚਲਾ ਕੇ ਕਰੋੜਾਂ ਰੁਪਈਆਂ ਦਾ ਸਮਾਨ ਮਲੀਆਮੇਟ ਕੀਤਾ, ਉਸ ਸਮਾਨ ਦੇ ਲਈ ਤੇ ਜੋ ਬਜ਼ੁਰਗਾਂ ਨੂੰ ਚੱਕ ਚੱਕ ਜੇਲ੍ਹਾਂ ਦੇ ਵਿੱਚ ਸਿੱਟਿਆ, ਇਸ ਗੱਲ ਦਾ ਰੋਸ ਹੈ ਕਿਸਾਨੀ ਦੇ ਉੱਪਰ। ਅੱਜ ਰਾਮਨਗਰ ਭੱਠਲ ਦੇ ਵਿੱਚ ਜਦੋਂ ਵੀ MLA ਬੁੱਧਰਾਮ ਆਉਂਦਾ ਤਾਂ ਉਸ ਦਾ ਜ਼ਬਰਦਸਤ ਵਿਰੋਧ ਹੈ ਜੋ ਉਹ ਕੀਤਾ ਜਾਵੇਗਾ। ਨਗਰ ਨਿਵਾਸੀ ਝੰਡੇ ਲੈ ਕੇ ਸਕੂਲ ਦੇ ਗੇਟ ਤੇ ਪਹੁੰਚ ਚੁੱਕੇ ਨੇ। ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ।
ਤਾਂ ਤੁਸੀਂ ਸੁਣਿਆ, ਕਿਸਾਨਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ। ਇਹ ਇੱਥੋਂ ਦੀ ਤਸਵੀਰ ਦੇਖੀ ਆ ਤੁਸੀਂ, ਅਜਿਹੀਆਂ ਹੀ ਤਸਵੀਰਾਂ ਤੁਹਾਨੂੰ ਹਰ ਪੰਜਾਬ ਦੇ ਕੋਨੇ-ਕੋਨੇ ਤੋਂ ਦੇਖਣ ਨੂੰ ਮਿਲ ਰਹੀਆਂ। ਬਸ ਫਰਕ ਇੰਨਾ ਹੁੰਦਾ ਕਿ ਆਮ ਆਦਮੀ ਪਾਰਟੀ ਦੇ MLA ਅਲੱਗ-ਅਲੱਗ ਹੁੰਦੇ ਨੇ, ਮੰਤਰੀ ਵੀ ਹੁੰਦੇ ਨੇ। ਉਹਨਾਂ ਦੇ ਵਿਰੋਧ ਕਿਸਾਨ ਕਹਿੰਦੇ ਅਸੀਂ ਨਹੀਂ ਕਰ ਰਹੇ, ਅਸੀਂ ਤਾਂ ਸਵਾਲ ਕਰਦੇ ਹਾਂ।
ਸਾਨੂੰ ਸਵਾਲ ਕਰਨ ਦਿਓ, ਸਾਡੇ ਸਵਾਲਾਂ ਦੇ ਜਵਾਬ ਦੇ ਦਿਓ। ਜਿਹੜੀਆਂ ਅਸੀਂ ਤੇਰਾਂ ਮੰਗਾਂ ਨੂੰ ਲੈ ਕੇ ਮੋਰਚਿਆਂ ਤੇ ਬੈਠੇ ਸੀ ਤੇਰਾਂ ਮਹੀਨੇ ਤੋਂ, ਉਹ ਮੋਰਚੇ ਦੇ ਵਿੱਚੋਂ ਕਹਿੰਦੇ ਸਾਨੂੰ ਕਿਸ ਤਰੀਕੇ ਦੇ ਨਾਲ ਚੱਕਿਆ ਤੁਸੀਂ, ਸਾਡੇ ਨਾਲ ਧੋਖਾ ਕੀਤਾ, ਤੇ ਉਹ ਮੰਗਾਂ ਦੱਸੋ ਸਾਡੀਆਂ ਕਹਿੰਦੇ ਕਿਹੜੀਆਂ ਨਜਾਇਜ਼ ਨੇ, ਮੰਗਾਂ ਦੱਸੋ ਸਾਡੀਆਂ ਕਿੰਨੀਆਂ ਕੁ ਗਲਤ ਨੇ। ਤਾਂ ਇਸ ਤਰੀਕੇ ਨਾਲ ਕਿਸਾਨ ਜਿਹੜੇ ਸਵਾਲ ਕਰਦੇ ਨੇ, ਪਰ ਸਵਾਲਾਂ ਦੇ ਜਵਾਬ ਫਿਰ ਕਿੱਥੋਂ ਆਉਣੇ ਨੇ? ਸਵਾਲਾਂ ਦੇ ਜਵਾਬ ਆਉਣਗੇ ਕਦੋਂ? ਇਹੀ ਹਾਲ ਬੀਜੇਪੀ ਦੇ ਲੀਡਰਾਂ ਦਾ ਦੇਖਣ ਨੂੰ ਮਿਲਿਆ ਸੀ ਜਦੋਂ ਪਿਛਲੀ ਵਾਰ ਤੇਰਾਂ ਮਹੀਨੇ ਬਾਰਡਰ ਦੇ ਉੱਤੇ ਕਿਸਾਨ ਬੈਠੇ ਸੀ। ਫਰਕ ਇੰਨਾ ਕਿ ਅੱਜ ਪੰਜਾਬ ਦੇ ਬਾਰਡਰਾਂ ਦੇ ਉੱਤੇ ਬੈਠੇ ਸੀ, ਉੱਨੀ ਮਾਰਚ ਤੱਕ ਕਿਸਾਨ ਜਿਹੜੇ ਤੇਰਾਂ ਮਹੀਨੇ ਨੂੰ ਹੋ ਚੁੱਕੇ ਸੀ ਉਹਨਾਂ ਨੂੰ। ਪਿਛਲੀ ਵਾਰ ਜੋ ਅੰਦੋਲਨ ਸੀ ਉਦੋਂ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਬੈਠੇ ਸੀ।